ਹਿਮਾਚਲ ਹਾਈਕੋਰਟ ਵੱਲੋਂ ਹਾਲ ਹੀ ਦੇ ਵਿੱਚ ਪਸ਼ੂ ਬਲੀ ਤੇ ਲਗਾਈ ਗਈ ਰੋਕ ਖਿਲਾਫ ਦੇਵ ਸਮਾਜ ਦੇ ਲੋਕਾਂ ਨੇ ਅੱਜ ਨਵਾਂ ਫੈਸਲਾ ਲਿਆ। ਨਵੇਂ ਫੈਸਲੇ ਮੁਤਾਬਕ ਉਹ ਨਾ ਹੀ ਕੋਈ ਆਪਣੀ ਰਿਵਾਇਤ ਤੋੜਨਗੇ ਅਤੇ ਨਾ ਹੀ ਕੋਈ ਨਵਾਂ ਰਿਵਾਜ ਲਾਗੂ ਕਰਨਗੇ। ਦੇਵ ਸਮਾਜ ਨੇ ਅਦਾਲਤ ਨੂੰ ਵੀ ਗੁਹਾਰ ਲਗਾਈ ਹੈ ਕਿ ਉਹਨਾਂ ਦੀਆਂ ਧਾਰਮਿਕ ਭਾਵਨਾਵਾਂ ਨੂੰ ਧਿਆਨ ਦੇ ਵਿੱਚ ਰੱਖਦਿਆਂ ਹੋਇਆਂ ਫੈਸਲਾ ਸੁਣਾਇਆ ਜਾਵੇ। ਕੁੱਲੂ ਦੇ ਵਿਧਾਇਕ ਮਹੇਸ਼ ਸਿੰਘ ਸਮੇਤ ਦੇਵ ਸਮਾਜ ਦੇ ਲੋਕਾਂ ਨੇ ਪਸ਼ੂ ਬਲੀ ਰੋਕ ਤੇ ਮੁੜ ਤੋਂ ਵਿਚਾਰ ਕਰਨ ਦੇ ਲਈ ਹਾਈਕੋਰਟ ਦੇ ਵਿੱਚ ਪਟੀਸ਼ਨ ਵੀ ਪਾਈ ਹੈ। ABP Sanjha ਪੱਤਰਕਾਰ ਨੇਹਾ ਸਲਾਰੀਆ ਜੁੜੇ ਹੋਏ ਨੇ। ਨੇਹਾ, ਕੀ ਹੈ ਤਾਜ਼ਾ ਜਾਣਕਾਰੀ?
ਜੀ, ਹੁਣੇ ਫਿਲਹਾਲ ਹਾਈ ਕੋਰਟ ਦੇ ਵਿੱਚ ਪੁਨਰ ਵਿਚਾਰ ਯਾਚਕਾ ਪਾਈ ਗਈ ਹੈ, ਲੇਕਿਨ ਅੱਜ ਜਿਹੜੀ ਇਹਨਾਂ ਦੀ ਸਾਰਿਆਂ ਦੀ ਧਰਮ ਸੰਸਦ ਹੋਈ ਸੀ, ਉਸ ਦੇ ਵਿੱਚ ਇਹੀ ਜਿਹੜਾ ਫੈਸਲਾ ਲਿਆ ਗਿਆ ਕਿ ਕਿਸੇ ਵੀ ਪਰੰਪਰਾ ਨੂੰ ਨਾ ਤੋੜਿਆ ਜਾਵੇ ਔਰ ਉਹਨਾਂ ਵੱਲੋਂ ਇਹੀ ਫੈਸਲਾ ਲਿਆ ਗਿਆ ਕਿ ਹਾਈ ਕੋਰਟ ਦੇ ਵਿੱਚ ਦਰਖਾਸਤ ਕੀਤੀ ਜਾਵੇਗੀ ਕਿ ਉਹਨਾਂ ਦੇ ਜਿਹੜੇ ਰੀਤੀ ਰਿਵਾਜ ਨੇ ਉਸ ਨੂੰ ਨਾ ਠੁਕਰਾਇਆ ਜਾਏ, ਕਿਉਂਕਿ ਇਹ ਉਹਨਾਂ ਦੀ ਸੰਸਕ੍ਰਿਤੀ ਦੇ ਨਾਲ ਜੁੜਿਆ ਹੋਇਆ ਮੁੱਦਾ ਹੈ, ਉਹਨਾਂ ਦੇ ਵਿਸ਼ਵਾਸ ਨਾਲ ਜੁੜਿਆ ਹੋਇਆ ਮੁੱਦਾ ਹੈਗਾ ਔਰ ਹਿੰਦੂ ਰੀਤੀ ਰਿਵਾਜ਼ਾਂ ਦੇ ਜਿਹੜੇ ਹੈਗੇ ਨੇ ਉਹਨਾਂ ਨੂੰ ਨਾ ਠੁਕਰਾਇਆ ਜਾਏ। ਹਾਲਾਂਕਿ ਹਾਈ ਕੋਰਟ ਦੇ ਵਿੱਚ ਪੁਨਰ ਵਿਚਾਰ ਯਾਚਕਾ ਪਾਈ ਗਈ ਹੈ, ਉਸ ਦੇ ਵਿੱਚ ਹੁਣ ਦਰਖਾਸਤ ਕੀਤੀ ਜਾਵੇਗੀ ਕਿ ਦੇਵੀ ਦੇਵਤਾ ਜਿਹੜੇ ਹੈਗੇ ਨੇ ਉਹ ਬਹੁਤ ਹੀ ਅਹਿਮ ਭੂਮਿਕਾ ਨਿਭਾਉਂਦੇ ਹੈਗੇ ਨੇ ਹਿਮਾਚਲ ਦੇ ਵਿੱਚ ਔਰ ਕੋਈ ਵੀ ਸੁੱਖ ਦੀ ਘਟਨਾ ਹੋਵੇ ਜਾਂ ਦੁੱਖ ਦੀ ਘਟਨਾ ਹੋਵੇ, ਹਰ ਚੀਜ਼ ਜਿਹੜੀ ਹੈ ਉਹ ਦੇਵੀ ਦੇਵਤਾਵਾਂ ਨੂੰ ਪੁੱਛ ਕੇ ਹੀ ਕੀਤੀ ਜਾਂਦੀ ਹੈ। ਇਸ ਕਾਰਨ ਉਹ ਉਹਨਾਂ ਨੂੰ ਲੋਕ ਜਿਹੜੇ ਨੇ ਆਪਣੀ ਸੰਸਕ੍ਰਿਤੀ, ਆਪਣੇ ਦੇਵੀ ਦੇਵਤਾਵਾਂ ਨੂੰ ਨਹੀਂ ਨਕਾਰ ਸਕਦੇ। ਇਸ ਕਾਰਨ ਉਹਨਾਂ ਵੱਲੋਂ ਇਹੀ ਫੈਸਲਾ ਲਿਆ ਗਿਆ ਕਿ ਉਹ ਹਾਈ ਕੋਰਟ ਦੇ ਵਿੱਚ ਹੁਣ ਇਹ ਦਰਖਾਸਤ ਕਰਨਗੇ ਕਿ ਜੋ ਫੈਸਲਾ ਦਿੱਤਾ ਗਿਆ ਉਸ ਦੇ ਉੱਤੇ ਵਿਚਾਰ ਕੀਤਾ ਜਾਵੇ। ਦੂਸਰਾ ਜਿਹੜਾ ਇਹ ਤਾਂ ਹੋ ਗਿਆ ਵਿਸ਼ਵਾਸ ਦਾ ਮੁੱਦਾ, ਜਿਹੜਾ ਦੂਸਰਾ ਜੋ ਲੀਗਲ ਪੁਆਇੰਟ ਹੈਗਾ, ਜੋ ਉਹਨਾਂ ਦੇ ਵਕੀਲ ਜਿਹੜੇ ਹੈਗੇ ਨੇ ਉਹ ਕਹਿ ਰਹੇ ਨੇ, ਉਹਨਾਂ ਦਾ ਇਹੀ ਕਹਿਣਾ ਕਿ ਕਨਸਟੀਟਿਊਸ਼ਨਲ ਫੰਡਾਮੈਂਟਲ ਰਾਈਟ ਹੈਗਾ ਕਿ ਰਾਈਟ ਟੂ Religion, ਕਿ ਹਰ ਕਿਸੇ ਇਨਸਾਨ ਨੂੰ ਆਪਣਾ ਧਰਮ ਜਿਹੜਾ ਹੈਗਾ ਉਸ ਨੂੰ ਚੰਗੇ ਤਰੀਕੇ ਨਾਲ ਜਿਸ ਤਰ੍ਹਾਂ ਉਹ ਨਿਭਾਉਣਾ ਚਾਹੁੰਦਾ ਉਸਦਾ ਹੱਕ ਹੈਗਾ, ਤੇ ਜਿਹੜਾ ਇਹ ਫੈਸਲਾ ਆਇਆ ਉਹ ਰਾਈਟ ਟੂ Religion ਦੇ ਅਗੇਂਸਟ ਹੈਗਾ। ਇਸ ਕਾਰਨ ਉਹਨਾਂ ਵੱਲੋਂ ਪੁਨਰ ਵਿਚਾਰ ਯਾਚਕਾ ਹੁਣ ਹਾਈ ਕੋਰਟ ਦੇ ਵਿੱਚ ਪਾਈ ਗਈ ਹੈ, ਜਿਸ ਦੇ ਵਿੱਚ ਹੁਣ ਇਹ ਬਹਿਸ ਅਗਲੀ ਤਾਰੀਖ ਦੇ ਵਿੱਚ ਹੋਵੇਗੀ, ਸੁਣਵਾਈ ਹੋਵੇਗੀ। ਹਾਲਾਂਕਿ ਜੋ ਫੈਸਲਾ ਅੱਜ ਇਹਨਾਂ ਦੇ ਵੱਲੋਂ ਲਿਆ ਗਿਆ ਹੈ ਉਹ ਇਹੀ ਹੈ ਕਿ ਉਹ ਕਿ ਆਪਣੀ ਸੰਸਕ੍ਰਿਤੀ ਦੇ ਦੇ ਖਿਲਾਫ ਨਹੀਂ ਜਾਣਗੇ, ਇਸ ਜਿਹੜੀ ਪਰੰਪਰਾ ਹੈਗੀ ਉਸ ਨੂੰ ਨਹੀਂ ਤੋੜਨਗੇ ਤੇ ਹਾਈ ਕੋਰਟ ਦੇ ਵਿੱਚ ਇਸ ਦੀ ਅਪੀਲ ਕਰਨਗੇ।